ਹਾਂਜੀ, ਸਵਾਗਤ ਹੈ ਜੀ ਤੁਹਾਡਾ ਖਤਰਾ L S I K YouTube channel ਵਿੱਚ ਜੀ। ਅੱਜ ਅਸੀਂ ਤੁਹਾਨੂੰ ਦੱਸਾਂਗੇ ਜੀ ਆਪਣੇ ਪਿੰਡ ਦੀ ਜਿਹੜੀ ਵੋਟਰ ਸੂਚੀ ਹੈ, ਵੋਟਰ ਲਿਸਟ ਹੈ, ਉਹ ਕਿਵੇਂ ਦੇਖਣੀ ਹੈ, ਆਪਣੇ ਪਿੰਡ ਦੀਆਂ ਸਾਰੀਆਂ ਵੋਟਾਂ ਕਿਵੇਂ ਦੇਖਣੀਆਂ ਜੀ। ਨਵੀਆਂ ਵੋਟਾਂ ਜੇ ਬਣਾਈ ਹੈ ਤੁਸੀਂ ਕੋਈ, ਉਹ ਵੀ ਦੇਖ ਸਕਦੇ ਹੋ ਜੀ, ਪੁਰਾਣੀ ਕੋਈ ਕਟਵਾਈ ਹੈ, ਉਹ ਵੀ ਦੇਖ ਸਕਦੇ ਹੋ ਜੀ। ਤਾਂ ਜੀ ਸਾਡਾ ਚੈਨਲ ਖਤਰਾ ਐਲ ਐਸ ਆਈ ਕੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਜੇ ਤੁਸੀਂ ਕੁਝ ਹੋਰ ਜਾਣਨਾ ਚਾਹੁੰਦੇ ਹੋ ਤਾਂ ਕਮੈਂਟ ਕਰੋ ਜੀ। ਆਜੋ ਜੀ, ਆਪਾਂ ਦੇਖਦੇ ਹਾਂ ਆਪਣੇ ਪਿੰਡ ਦੀ ਵੋਟਰ ਸੂਚੀ ਕਿਵੇਂ ਦੇਖਦੇ ਹੋ। ਐਂਡ ਤੱਕ ਦੇਖਿਓ ਜੀ ਵੀਡੀਓ। ਧੰਨਵਾਦ ਜੀ। ਹਾਂਜੀ, ਸਵਾਗਤ ਹੈ ਜੀ ਤੁਹਾਡਾ ਖਤਰਾ L S I K YouTube channel ਵਿੱਚ ਜੀ, ਜਿੱਥੇ ਤੁਸੀਂ ਬਹੁਤ ਸਾਰੀਆਂ ਚੀਜ਼ਾਂ ਪੰਜਾਬੀ ਦੇ ਵਿੱਚ ਸਿੱਖ ਸਕਦੇ ਹੋ ਜੀ। ਤਾਂ ਜੀ ਅੱਜ ਅਸੀਂ ਤੁਹਾਨੂੰ ਦੱਸਾਂਗੇ ਆਪਣੇ ਪਿੰਡ ਦੀ ਜਿਹੜੀ ਵੋਟਰ ਸੂਚੀ ਹੈ, ਵੋਟਰ ਲਿਸਟ ਹੈ, ਉਹ ਕਿਵੇਂ ਦੇਖਣੀ ਹੈ ਜੀ। ਤੁਸੀਂ ਘਰ ਬੈਠੇ ਮੋਬਾਇਲ ਤੇ ਤੁਸੀਂ ਦੇਖ ਸਕਦੇ ਹੋ ਜੀ। ਜੇਕਰ ਆਪਾਂ ਕੋਈ ਵੋਟ ਹੈ ਜਿਹੜੀ ਉਹ ਕਟਵਾਈ ਹੈ, ਉਹ ਵੀ ਤੇ ਆਊਗੀ। ਜੇਕਰ ਤੁਸੀਂ ਨਵੀਂ ਵੋਟ ਬਣਵਾਈ, ਉਹ ਵੀ ਆਊ। ਟੋਟਲ ਕਿੰਨੀਆਂ ਵੋਟਾਂ ਤੁਹਾਡੇ ਪਿੰਡ ਦੀਆਂ, ਉਹ ਆਉਣਗੀਆਂ। ਤੁਹਾਡੇ ਹਲਕੇ ਦੀਆਂ, ਤਹਿਸੀਲ ਦੀਆਂ ਕਿੰਨੀਆਂ ਵੋਟਾਂ ਨੇ, ਉਹ ਵੀ ਆਉਣਗੀਆਂ। ਜ਼ਿਲ੍ਹੇ ਦੀਆਂ ਕਿੰਨੀਆਂ ਵੋਟਾਂ, ਉਹ ਵੀ ਆਉਣਗੀਆਂ ਜੀ। ਸਭ ਤੋਂ ਪਹਿਲਾਂ ਆਪਾਂ ਕਰੋਮ 'ਚ ਜਾਵਾਂਗੇ ਜੀ। ਵੈਸੇ ਤੁਸੀਂ ਯੂਸੀ ਜਾ ਸਕਦੇ ਹੋ, ਹੋਰ ਕੋਈ ਬਰਾਊਜ਼ਰ ਉਹ 'ਤੇ, ਪਰ ਕਰੋਮ ਹੈ ਜਿਹੜਾ ਇਹ ਵਧੀਆ ਹੈਗਾ, ਗੂਗਲ ਵੱਲੋਂ ਹੈਗਾ ਆਫੀਸ਼ੀਅਲ। ਇਹ 'ਤੇ ਤੁਸੀਂ ਡੈਸਕਟਾਪ ਪੇਜ ਵੀ ਖੋਲ੍ਹ ਸਕਦੇ ਹੋ ਰਿਕੁਐਸਟ ਡੈਸਕਟਾਪ ਸਾਈਟ ਕਰਕੇ। ਤਾਂ ਜੀ ਇਹ 'ਚ ਆਪਾਂ ਭਰਾਂਗੇ ਪੰਜਾਬ ਵੋਟਰ ਸੂਚੀ, ਪੰਜਾਬ ਵੋਟਰ ਸੂਚੀ, ਵੋਟਰ ਲਿਸਟ ਵੀ ਭਰ ਸਕਦੇ ਹੋ ਤੁਸੀਂ, ਆਪਣੇ ਆਪ ਹੀ ਆ ਜਾਊਗਾ। ਇਹਦੇ ਵਿੱਚੋਂ ਆਹ ਦੇਖੋ ਆ ਰਹੀ ਹੈ ਇਹ। ਇਹਦੇ ਤੁਸੀਂ ਉੱਪਰਲੇ ਦੀ ਨਹੀਂ ਕਰਨਾ, ਇਹ 'ਤੇ ਕਰਨਾ electoral electoral rolls, Chief Electoral Officer, C O Punjab dot N I C dot in, ਇਹ 'ਤੇ ਕਲਿੱਕ ਕਰਨਾ। ਉਸ ਤੋਂ ਬਾਅਦ ਇਸ ਤਰ੍ਹਾਂ ਪੇਜ ਖੁੱਲ੍ਹ ਜੂਗਾ ਇੱਕ ਇਹ। ਇਹਦੇ ਵਿੱਚ ਇਹਨਾਂ ਦੇ ਆ contact us, enroll your vote, enrollment status, search your vote, know your B L O, right to information, press note, ਸਮਾਧਾਨ ਸੁਵਿਧਾ, ਫਾਰਮਸ ਇਲੈਕਸ਼ਨਸ। ਤਾਂ ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਆ ਰਹੀਆਂ ਨੇ, ਪਰ ਜਿਹੜੇ ਜਿਵੇਂ ਆਹ ਮੈਪ ਆ ਗਿਆ ਜੋ, ਇਹਨੂੰ ਤੁਸੀਂ ਇਸ ਤਰ੍ਹਾਂ ਜ਼ੂਮ ਕਰਨਾ ਹੈਗਾ। ਇਹਦੇ ਕੋਈ ਵੀ ਜ਼ਿਲ੍ਹਾ ਤੁਸੀਂ ਸਿਲੈਕਟ ਕਰਨਾ, ਜਿਵੇਂ ਕਿ ਮੈਂ ਬਠਿੰਡੇ 'ਤੇ ਕਲਿੱਕ ਕਰਤਾ, ਆਹ ਦੇਖੋ ਇਹ ਹੋ ਗਿਆ। ਮੈਪ 'ਤੇ ਤੁਸੀਂ ਕਲਿੱਕ ਕਰਨਾ, ਆਹ ਆ ਗਈ ਤਹਿਸੀਲ ਰਾਮਪੁਰਾ ਫੂਲ, ਭੁੱਚੋ ਮੰਡੀ, ਬਠਿੰਡਾ, ਬਠਿੰਡਾ ਰੂਰਲ, ਮੌੜ, ਤਲਵੰਡੀ ਸਾਬੋ। ਇਹਨਾਂ ਦੀ ਤੁਸੀਂ ਕਿਸੇ ਵੀ ਤਹਿਸੀਲ 'ਤੇ ਕਲਿੱਕ ਕਰੋਗੇ, ਇਹ ਅਗਲਾ ਪੇਜ ਖੁੱਲ੍ਹ ਜੂਗਾ। ਦੇਖੋ ਇਹ 'ਚ ਆ ਰਿਹਾ ਹੈਗਾ ਚੁਰਾਨਵੇਂ ਤਲਵੰਡੀ ਸਾਬੋ, ਟੋਟਲ ਵੋਟਰਸ ਇੱਕ ਲੱਖ ਅੜਤਾਲੀ ਹਜ਼ਾਰ ਚਾਰ ਸੌ ਬਾਈ, ਪੋਲਿੰਗ ਸਟੇਸ਼ਨ ਹੈ ਜਿਹੜੇ ਇੱਕ ਸੌ ਤਰੇਹਠ ਹੈ, ਲੋਕੇਸ਼ਨਸ ਨੱਬੇ, district Bathinda, sub divisional magistrate Talwandi Sabo, S D M office Talwandi Sabo, member of M L A, ਮਤਲਬ legislative assembly, member of legislative assembly M L A Baljinder Kaur.
ਪਾਰਲੀਮੈਂਟ ਕਨਸਟੀਟਿਊਂਸੀ ਗਿਆਰਾਂ ਬਠਿੰਡਾ general, member parliament M P Shrimati Harsimrat Kaur Badal. ਇਹ ਪੂਰੀ ਡਿਟੇਲ ਆ ਗਈ ਤੁਹਾਡੇ ਹਲਕੇ ਦੀ, ਕਿੰਨੀਆਂ ਵੋਟਾਂ ਨੇ ਟੋਟਲ, ਕਿੰਨੇ ਪੋਲਿੰਗ ਸਟੇਸ਼ਨ ਨੇ ਅਤੇ ਕੌਣ ਐਮ ਪੀ ਹੈ, ਕੌਣ ਐਮ ਐਲ ਏ ਹੈ। ਤਾਂ ਇਲੈਕਟੋਰਲ ਰੋਲਸ 'ਤੇ ਜਦੋਂ ਤੁਸੀਂ ਕਲਿੱਕ ਕਰੋਗੇ, ਪੀ ਡੀ ਐਫ ਫਾਈਲ ਹੈ ਇਹ ਇਹ ਫੋਨ 'ਚ ਤੁਹਾਡੇ ਡਾਊਨਲੋਡ ਹੋਣ ਲੱਗ ਜੂਗੀ। ਜੇਕਰ ਤੁਸੀਂ ਇਹਦੇ ਤਿੰਨ ਡਾਟ ਆ ਜਿਹੜੇ, ਇਹ 'ਤੇ ਕਲਿੱਕ ਕਰਕੇ ਰਿਕੁਐਸਟ ਡੈਸਕਟੋਪ ਸਾਈਟ ਕਰੋਗੇ ਤਾਂ ਇਹਦੇ ਵਿੱਚ ਓਪਨ ਹੋ ਜੂ ਇਹ ਸਿੱਧੀ, ਤੁਹਾਨੂੰ ਡਾਊਨਲੋਡ ਕਰਨ ਦੀ ਲੋੜ ਨਹੀਂ। ਅਤੇ ਨਹੀਂ ਤੁਸੀਂ ਇਹ 'ਤੇ ਕਰਕੇ ਡਾਊਨਲੋਡ ਕਰ ਸਕਦੇ ਹੋ, ਉੱਪਰ ਡਾਊਨਲੋਡ ਹੋਣ ਲੱਗ ਜੂਗੀ। ਆਹ ਦੇਖੋ, ਪਹਿਲਾਂ ਇਸ ਤਰ੍ਹਾਂ ਪੇਜ ਖੁੱਲੂਗਾ। ਆਹ ਪਿੰਡ ਆ ਗਏ, ਦੂਨੇ ਵਾਲਾ, ਭਾਗੀ ਬਾਂਦਰਾ, ਮਾਲ ਵਾਲਾ, ਅਮਰਪੁਰਾ, ਪੱਕਾ ਕਲਾਂ, ਫੱਲੜਾ, ਇਹ ਜਿਹੜੇ ਪੋਲਿੰਗ ਬੂਥ ਆ ਗਏ। ਇਹ ਇਹਦੇ ਬਰਾਬਰ ਆ ਪੋਲਿੰਗ ਬੂਥ ਦੇ ਨਾਂ ਆ ਗਏ, ਸਕੂਲਾਂ ਦੇ ਨਾਂ ਲਿਖੇ ਹੋਏ ਆ, ਕਿਤੇ ਕੀ ਹੈ, ਕਿਤੇ ਕੀ ਹੈ। ਤਾਂ ਦੇਖੋ ਵੋਟਰ ਲਿਸਟ, ਤੁਸੀਂ ਜਿਵੇਂ ਕਿਸੇ ਵੀ ਪਿੰਡ 'ਤੇ ਕਲਿੱਕ ਕਰਦੇ ਵੋਟਰ ਲਿਸਟ, ਆਹ ਦੇਖੋ, ਆਹ ਡਾਊਨਲੋਡਿੰਗ, ਡਾਊਨਲੋਡ ਹੋ ਰਿਹਾ ਇਹ ਉੱਪਰ। ਜਦੋਂ ਇਹ ਡਾਊਨਲੋਡ ਹੋ ਗਈ ਪੀ ਡੀ ਐਫ ਫਾਈਲ, open ਕਰਕੇ ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ ਕੋਈ ਵੀ ਪੀ ਡੀ ਐਫ ਫਾਈਲ ਇਹਦੇ ਵਿੱਚ ਜਦੋਂ ਡਾਊਨਲੋਡ ਹੋ ਜੂ। ਜੇਕਰ ਤੁਸੀਂ ਰਿਕੁਐਸਟ ਡੈਸਕਟੋਪ ਸਾਈਟ ਕਰੋਗੇ ਤਾਂ ਇਹਦੇ ਵਿੱਚ ਆਹ ਦੇਖੋ, ਇਹ ਪੀ ਡੀ ਐਫ ਫਾਈਲ open ਹੋ ਰਹੀ ਹੈ, ਡਾਊਨਲੋਡ ਹੋ ਗਈ। ਇਹ ਆਪਾਂ ਦੇਖ ਸਕਦੇ ਹਾਂ ਬਾਅਦ ਦੇ ਵਿੱਚ। W P S office P D F ਲਈ ਤੁਸੀਂ ਵਧੀਆ ਉਹ ਉਹ ਤੁਸੀਂ ਡਾਊਨਲੋਡ ਕਰ ਸਕਦੇ ਹੋ। ਤਾਂ ਤੁਸੀਂ ਆਪਣੇ ਪਿੰਡ ਦੀ ਵੋਟਰ ਸੂਚੀ।
ਹਾਂਜੀ, ਤਾਂ ਤੁਸੀਂ ਸਾਡਾ ਚੈਨਲ ਜੀ ਖਤਰਾ ਐਲ ਐਸ I K channel ਹੈ ਜਿਹੜਾ YouTube 'ਤੇ ਸਰਚ ਕਰਨ 'ਤੇ ਇਸ ਤਰ੍ਹਾਂ ਆ ਜਾਂਦਾ ਜੀ। ਇਹਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ ਜੀ। ਜਦੋਂ ਤੁਸੀਂ ਸਬਸਕ੍ਰਾਈਬ ਕਰਦੇ ਹੋ, ਸਬਸਕ੍ਰਾਈਬਰ ਵੱਧਦੇ ਆ, ਵਿਊਜ਼ ਵੱਧਦੇ ਆ, ਤਾਂ ਸਾਡਾ ਵੀ ਹੌਸਲਾ ਵੱਧਦਾ ਜੀ। ਤਾਂ ਅਸੀਂ ਅੱਗੇ ਨਵੇਂ ਤੋਂ ਨਵੇਂ ਤੁਹਾਡੇ ਲਈ ਕੋਈ ਨਾ ਕੋਈ ਜਾਣਕਾਰੀ ਆਪਣੀ ਮਾਂ ਬੋਲੀ ਪੰਜਾਬੀ ਵਿੱਚ ਲੈ ਕੇ ਆਉਂਦੇ ਹਾਂ ਜੀ। ਤਾਂ ਜੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਆਪਣੇ ਦੋਸਤਾਂ ਨਾਲ ਵੀ ਸ਼ੇਅਰ ਕਰੋ। WhatsApp, Facebook 'ਤੇ ਸ਼ੇਅਰ ਵਾਲਾ ਬਟਨ ਜ਼ਰੂਰ ਦੱਬੋ ਜੀ, ਤਾਂ ਕਿ ਹੋਰ ਵੀ ਲੋਕਾਂ ਤੱਕ ਇਹ ਪਹੁੰਚ ਸਕੇ ਜੀ। ਤਾਂ ਜੀ ਸਬਸਕ੍ਰਾਈਬ ਜ਼ਰੂਰ ਕਰੋ ਜੀ, ਲਾਈਕ ਵੀ ਕਰੋ। ਜੇਕਰ ਤੁਸੀਂ ਹੋਰ ਕੁਝ ਜਾਣਨਾ ਚਾਹੁੰਦੇ ਹੋ ਤਾਂ ਕਮੈਂਟ ਕਰੋ ਜੀ। ਧੰਨਵਾਦ ਜੀ।